ਪਤਾ ਹੈ ਨਹੀਂ ਕਿ ਗਲਤੀਆਂ ਕੀ ਨੇ ਪੱਤਰਕਾਰ ਪੁੱਛਦੇ ਕੀ ਕਰਨਾ ਹੈ ਉਹ ਕਹਿੰਦੇ ਮਾਫੀ ਮੰਗਣਾ ਹੈ ਕਾਦੀ ਗਲਤੀਆਂ ਦੀ ਕਿਹੜੀਆਂ ਪਤਾ ਨਹੀਂ ਫਿਰ ਆਏ ਕੀ ਕਰਨਾ ਹੈ ਮਾਫੀ ਮੰਗਣਾ ਹੈ ਕਾਦੀ ਗਲਤੀ ਜੇ ਪਹਿਲੇ ਵਾਲੇ ਤੋਂ ਗਲਤੀਆਂ ਹੋ ਗਿਆ ਫਿਰ ਕੀ ਹੋ ਗਿਆ ਹੋ ਗਿਆ ਹੋਣ ਗਿਆ ਉਹਨਾਂ ਫਿਰ ਲੋਕਾਂ ਨੇ ਸਜ਼ਾ ਵੀ ਦੇਤੀ ਉਹਨਾਂ ਨੂੰ ਫਿਰ ਲੋਕਾਂ ਨੇ ਦੋ ਤੇ ਕੋਈ ਤਿੰਨ ਤੇ ਕੁਈ 12 ਤੇ ਅੱਜ ਇਹ ਦਾਸੀ ਨੇ ਲੱਗਾ ਇੱਥੇ ਗਿਣ ਲਓ ਦਾਸੀ ਨੇ ਹੈਨਾ ਹੈ ਪੂਰੇ ਨਹੀਂ ਹੋ ਸਕਦੇ ਸੋ ਇਹ ਲੋਕਾਂ ਨੇ ਸਜ਼ਾ ਦਿੱਤੀ ਮੈਂ ਨਹੀਂ ਦਿੱਤੀ ਮੇਰਾ ਨਾਂ ਕਿਉਂ ਲਾਇਆ ਨੇ ਮੈਂ ਦਿੱਤੀ ਸਜ਼ਾ ਇਹ ਲੋਕਾਂ ਨੇ ਦਿੱਤੀ ਹੈ ਉਹ ਕੋਈ ਤਿੰਨ ਸੀ ਇੱਕ ਰਹਿ ਗਿਆ ਹੁਣ ਉਹ ਫਿਰਦੇ ਨੇ ਉੱਥੇ ਉਹ ਗੱਲ ਹੋ ਗਈ ਪਤਾ ਹੈ ਨਹੀਂ ਕਿ ਗਲਤੀਆਂ ਕੀ ਨੇ ਪੱਤਰਕਾਰ ਪੁੱਛਦੇ ਕੀ ਕਰਨੇ ਆਂ ਕਹਿੰਦੇ ਮਾਫੀ ਮੰਗਣ ਆਏ ਕਾਦੀ ਗਲਤੀਆਂ ਨਹੀਂ ਕਿਹੜੀਆਂ ਪਤਾ ਨਹੀਂ ਫਿਰ ਆਏ ਕੀ ਕਰਨੋਂ ਮਾਫੀ ਮੰਗਣ ਆਏ ਕਾਦੀ ਗਲਤੀਆਂ ਦੀ ਜੀ ਉਹ ਇੱਕ ਬੰਦੇ ਤੋਂ ਕਤਲ ਹੋ ਗਿਆ ਉਹ ਬੰਦਾ ਪੁਲਿਸ ਨੂੰ ਕਹਿੰਦਾ ਉਹ ਕਹਿੰਦੇ ਕੀ ਹੋ ਗਿਆ ਕਹਿੰਦਾ ਮੈਂ ਕਤਲ ਹੋ ਗਿਆ ਕਹਿੰਦਾ ਕਤਲ ਕਿਹਨੇ ਕੀਤਾ ਕਹਿੰਦਾ ਮੈਂ ਕੀਤਾ ਕਹਿੰਦਾ লাশ ਕਿੱਥੇ ਆ ਕਹਿੰਦਾ ਮੈਂ ਅੱਗ ਲਾ ਕੇ ਸਾੜਤੀ ਕਹਿੰਦਾ ਜਿੱਥੇ ਸਾੜੀ ਸੀ ਜਗ੍ਹਾ ਦਿਖਾ ਕਹਿੰਦਾ ਮੈਂ ਟਰੈਕਟਰ ਨਾਲ ਤਵੀਆਂ ਨਾਲ ਬਾਹਤ ਹੀ ਜਗ੍ਹਾ ਕਹਿੰਦਾ ਚਲ ਭਾਈ ਉਹ ਜਗ੍ਹਾ ਦਿਖਾ ਕਹਿੰਦੇ ਉੱਤੇ ਮੈਂ ਇੱਟਾਂ ਰੱਖਤੀਆਂ ਸੀ ਕਹਾਂ ਚਲ ਇੱਟਾਂ ਦਿਖਾ ਕਹਿੰਦੇ ਉਹਦੇ ਉੱਤੇ ਮੈਂ ਇੱਟਾਂ ਨਾਲ ਨਾ ਚੁਬਾਰਾ ਜਿਹਾ ਪਾਤਾ ਸੀ ਛੱਤ ਪਾਤੀ ਸੀ ਕਹਾਂ ਚਲ ਛੱਤ ਦਿਖਾ ਉਹ ਕਹਿੰਦਾ ਜੀ ਪਿੱਛੇ ਜਿਹੜਾ ਪਹਚਾਲ ਆਇਆ ਸੀ ਉਹ ਚ ਛੱਤ ਟਹਿ ਗਈ ਸੀ ਉਹ ਕਹਿੰਦਾ ਚਲ ਮਾਲਵਾ ਦਿਖਾ ਕਹਾਂ ਮਾਲਵਾ ਗਵਾਂਡੀਆਂ ਨੂੰ ਵੇਚਦਾ ਸੀ ਸਰ ਉਹ ਕਹਿੰਦਾ ਚਲ ਗਵਾਂਡੀ ਨੂੰ ਮਲਾ ਕਹਿੰਦੇ ਉਹਦਾ ਕਤਲ ਹੋ ਗਿਆ ਸੀ ਕਹਿੰਦਾ ਕਿਹਨੇ ਕੀਤਾ ਸੀ ਕਹਿੰਦਾ ਮੈਂ ਕੀਤਾ ਸੀ ਉਹ ਕਹਿੰਦਾ ਫੇਰ ਇੱਥੇ ਆ ਗਿਆ ਯਾਰ ਤੂੰ ਸੋ ਉਹੀ ਹਾਲਤ ਇਹਨਾਂ ਦੀ ਹੈ ਜੀ ਗਲਤੀਆਂ ਪਤਾ ਨਹੀਂ ਕੀ ਕੀ ਕਰ ਲੀਆਂ ਮਾਫੀਆਂ ਮੰਗਣ ਤੁਰੇ ਫਿਰਦੇ ਨੇ ਜੈ ਜਨਤਾ ਮਾਫ ਕਰ ਦੂਗੀ ਜੀ ਕਿਤੇ ਗੁਦਰਤੀ ਐਂ ਕਰਾ ਲੋਂਗੇ ਮਾਫੀਆਂ ਇਹ ਨਹੀਂ ਮਾਫੀਆਂ ਮਾਫੀਆਂ ਜਿਹੜੀਆਂ ਨੇ ਉਹ ਗਲਤੀਆਂ ਦੀਆਂ ਹੁੰਦੀਆਂ ਨੇ ਮਾਫੀਆਂ ਗੁਨਾਹਾਂ ਦੀਆਂ ਨਹੀਂ ਹੁੰਦੀਆਂ ਵੈਰੀ ਵੈਰੀ ਸੌਰੀ ਟੂ ਸੇ ਥੈਟ ਸੋ ਇਸ ਕਰਕੇ ਪਰਮਾਤਮਾ ਉਹ ਤੋਂ ਡਰੀਏ ਤੇ ਮੈਂ ਇਹੀ